ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਸਿਰਫ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਆ ਆਪਣਾ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ ਤਾਂ ਈਵਨ ਨੰਬਰ ਵਿੱਚ ਕੁੰਡੇ ਲੈਣੇ ਆ ਆਪਾਂ, ਦੋ ਦੇ ਮਲਟੀਪਲ। ਤਾਂ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਦੀ ਪਹਿਲੀ ਸਿਲਾਈ। ਆਪਣੇ ਡਿਜ਼ਾਈਨ ਦੀ ਜਿਹੜੀ ਪਹਿਲੀ ਸਿਲਾਈ ਆ, ਸਿੱਧੇ ਪਾਸੇ ਤੋਂ ਆਪਾਂ ਸ਼ੁਰੂ ਕਰਾਂਗੇ। ਕੋਈ ਵੀ ਤੁਸੀਂ ਬਾਰਡਰ ਬਣਾ ਕੇ, ਕੋਈ ਵੀ ਮਤਲਬ ਬਾਰਡਰ ਬਣਾਇਆ ਹੋਊਗਾ, ਜਦੋਂ ਡਿਜ਼ਾਈਨ ਦੀ ਆਪਾਂ ਪਹਿਲੀ ਸਿਲਾਈ ਸ਼ੁਰੂ ਕਰਨੀ ਹੈ, ਆਪਾਂ ਸਿੱਧੇ ਪਾਸੇ ਤੋਂ ਸ਼ੁਰੂ ਕਰਨੀ ਹੈ। ਤਾਂ ਸਿੱਧੇ ਪਾਸੇ ਤੋਂ ਆਪਣੇ ਡਿਜ਼ਾਈਨ ਦੀ ਪਹਿਲੀ ਸਿਲਾਈ, ਸਾਰੀ ਸਿਲਾਈ ਆਪਾਂ ਇਸ ਤਰ੍ਹਾਂ ਜਿੰਨੇ ਵੀ ਕੁੰਡੇ ਆਪਣੇ ਕੋਲੇ ਹੋਣਗੇ, ਸਾਰੀ ਸਿਲਾਈ ਆਪਾਂ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਬਹੁਤ ਹੀ ਈਜ਼ੀ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਨੂੰ ਪਾ ਸਕਦੇ ਹਾਂ। ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਬਲਾਊਜ਼, ਸਕੀਵੀ, ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਡਿਜ਼ਾਈਨ ਨੂੰ ਪਾਵਾਂਗੇ। ਬਹੁਤ ਹੀ ਸੋਹਣਾ ਡਿਜ਼ਾਈਨ ਆ। ਬਣਾਈ ਵਿੱਚ ਵੀ ਜਿਹੜਾ ਇਹ ਡਿਜ਼ਾਈਨ ਆ ਬਹੁਤ ਹੀ ਜ਼ਿਆਦਾ ਆਸਾਨ ਤੇ ਬਹੁਤ ਹੀ ਜਲਦੀ ਜਲਦੀ ਜਿਹੜਾ ਆਪਣਾ ਇਹ ਡਿਜ਼ਾਈਨ ਆ ਬਣ ਜਾਂਦਾ ਹੈ। ਇਸ ਤਰ੍ਹਾਂ ਇੱਕ ਸਿਲਾਈ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ। ਹੁਣ ਆਪਾਂ ਦੂਸਰੀ ਸਿਲਾਈ ਬਣਾਉਣੀ ਆ ਉਲਟ ਪਾਸੇ ਤੋਂ। ਉਲਟ ਪਾਸੇ ਤੋਂ ਦੂਸਰੀ ਸਿਲਾਈ ਸਾਰੀ ਆਪਾਂ ਉਲਟੀ ਬੁਣ ਕੇ ਕੰਪਲੀਟ ਕਰ ਲੈਣੀ ਹੈ। ਇਸ ਤਰ੍ਹਾਂ ਦੂਸਰੀ ਸਿਲਾਈ ਹੈ ਆਪਣੀ ਡਿਜ਼ਾਈਨ ਦੀ, ਸਾਰੀ ਆਪਾਂ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਦੂਸਰੀ ਸਿਲਾਈ ਆਪਣੀ ਕੰਪਲੀਟ ਹੋ ਗਈ ਤੇ ਹੁਣ ਆਪਾਂ ਫੇਰ ਆ ਗਏ ਸਿੱਧੀ ਸਾਈਡ ਤੇ। ਸਿੱਧੇ ਪਾਸੇ ਤੋਂ ਆਪਣੀ ਡਿਜ਼ਾਈਨ ਦੀ ਤੀਸਰੀ ਸਿਲਾਈ, ਇਹ ਵੀ ਸਾਰੀ ਸਿਲਾਈ ਆਪਾਂ ਇਸ ਤਰ੍ਹਾਂ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ। ਸਾਰੀ ਸਿਲਾਈ ਆਪਾਂ ਸਿੱਧੀ ਬਣਾ ਲੈਣੀ ਹੈ ਤੇ ਚੌਥੀ ਸਿਲਾਈ ਉਲਟ ਪਾਸੇ ਤੋਂ ਸਾਰੀ ਉਲਟ ਬਣਾ ਕੇ ਕੰਪਲੀਟ ਕਰਨੀ ਹੈ। ਪਹਿਲਾਂ ਮੈਂ ਦੋ ਸਿਲਾਈਆਂ ਕੰਪਲੀਟ ਕਰਦੀ ਹਾਂ, ਫਿਰ ਆਪਾਂ ਪੰਜਵੀਂ ਸਿਲਾਈ ਜਿਹੜੀ ਬਣਾਵਾਂਗੇ। ਚਾਰ ਸਿਲਾਈਆਂ ਡਿਜ਼ਾਈਨ ਦੀਆਂ ਮੈਂ ਕੰਪਲੀਟ ਕਰ ਲਈਆਂ। ਚਾਰ ਸਿਲਾਈਆਂ ਦੋ ਸਿੱਧੇ ਪਾਸੇ ਤੋਂ ਸਿੱਧੀਆਂ ਸਲਾਈਆਂ, ਦੋ ਉਲਟ ਪਾਸੇ ਤੋਂ ਉਲਟ ਸਲਾਈਆਂ। ਇਹ ਜਿਹੜਾ ਵਿੱਚ ਗੈਪ ਦੇਣ ਵਾਸਤੇ ਮੈਂ ਸਲਾਈਆਂ ਬਣਾਈਆਂ, ਇਹ ਤੁਸੀਂ ਆਪਣੀ ਮਰਜ਼ੀ ਨਾਲ ਜਿਹੜਾ ਗੈਪ ਰੱਖ ਲੈਣਾ। ਦੋ ਸਲਾਈਆਂ ਦਾ ਵੀ ਰੱਖ ਸਕਦੇ ਆ, ਚਾਰ ਸਲਾਈਆਂ ਦਾ ਵੀ, 6 ਦਾ ਵੀ। ਜਿੰਨਾ ਤੁਸੀਂ ਗੈਪ ਰੱਖਣਾ ਚਾਹੁੰਦੇ ਹੋਵੋਗੇ ਓਨਾ ਤੁਸੀਂ ਗੈਪ ਰੱਖ ਲੈਣਾ ਵਿੱਚ ਸਿੱਧੀਆਂ ਸਲਾਈਆਂ ਦਾ। ਇਸ ਤਰ੍ਹਾਂ ਸਿੱਧੇ ਪਾਸੇ ਤੋਂ ਸਿੱਧੀਆਂ ਸਲਾਈਆਂ, ਉਲਟ ਪਾਸੇ ਤੋਂ ਉਲਟੀਆਂ ਸਲਾਈਆਂ। ਤੇ ਮੈਂ ਚਾਰ ਸਲਾਈਆਂ ਦਾ ਵਿੱਚ ਗੈਪ ਰੱਖਿਆ। ਤੇ ਹੁਣ ਆਪਾਂ ਬਣਾਵਾਂਗੇ ਪੰਜਵੀਂ ਸਿਲਾਈ। ਪੰਜਵੀਂ ਸਿਲਾਈ ਸਿੱਧੇ ਪਾਸੇ ਤੋਂ ਆਪਾਂ ਸਾਰੀ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਇਸ ਤਰ੍ਹਾਂ। ਸਿੱਧੇ ਪਾਸੇ ਤੋਂ ਪੰਜਵੀਂ ਸਿਲਾਈ ਆਪਣੀ ਸਾਰੀ ਸਿਲਾਈ ਆਪਾਂ ਉਲਟੀ ਬਣਾਉਣੀ ਹੈ ਇਸ ਤਰ੍ਹਾਂ। ਪੰਜਵੀਂ ਸਿਲਾਈ ਹੁਣ ਆਪਣੀ ਕੰਪਲੀਟ ਹੋ ਗਈ ਤੇ ਹੁਣ ਆਪਾਂ ਛੇਵੀਂ ਸਿਲਾਈ ਤੇ ਆ ਗਏ ਉਲਟ ਪਾਸੇ ਤੇ। ਛੇਵੀਂ ਸਿਲਾਈ ਆਪਣੀ ਉਲਟ ਪਾਸੇ ਤੇ, ਇੱਕ ਕੁੰਡਾ ਇਸ ਤਰ੍ਹਾਂ ਉਤਾਰ ਕੇ। ਹੁਣ ਅੱਗੇ ਆਪਣਾ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ, ਇਹ ਦੋ ਦੋ ਕੁੰਡਿਆਂ ਤੇ ਡਿਜ਼ਾਈਨ ਬਣੂਗਾ ਇਸ ਤਰ੍ਹਾਂ। ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਉਲਟਾ ਤੇ ਇਹ ਕੁੰਡਾ ਜਿਹੜਾ ਆਪਾਂ ਉਤਾਰਨਾ ਨਹੀਂ ਸਿਲਾਈ ਤੋਂ, ਜਿਹੜੇ ਦੋ ਕੁੰਡੇ ਆਪਾਂ ਉਤਾਰਨੇ ਨਹੀਂ। ਫਿਰ ਥ੍ਰੈਡ ਆਪਾਂ ਸਿਲਾਈ ਤੇ ਘੁਮਾ ਕੇ ਅੱਗੇ ਲਿਆਉਣਾ, ਫਿਰ ਇੱਕ ਕੁੰਡਾ ਬਣਾਵਾਂਗੇ। ਤਿੰਨ ਕੁੰਡੇ ਬਣ ਗਏ ਆਪਣੇ। ਹੁਣ ਆਪਾਂ ਚੌਥਾ ਕੁੰਡਾ ਬਣਾਉਣਾ, ਤਾਂ ਇਹ ਕੁੰਡਾ ਛੱਡ ਕੇ ਜਿਹੜਾ ਆਪਣਾ ਪਹਿਲਾ ਕੁੰਡਾ ਇਹਨੂੰ ਦੁਬਾਰਾ ਫੇਰ ਇਸ ਤਰ੍ਹਾਂ ਬਣਾ ਲੈਣਾ, ਇੱਕ ਵਾਰ ਫੇਰ ਇਸ ਤਰ੍ਹਾਂ। ਦੋ ਕੁੰਡਿਆਂ ਦੇ ਚਾਰ ਕੁੰਡੇ ਬਣ ਗਏ। ਇਹੀ ਅੱਗੇ ਦੋ ਦੋ ਕੁੰਡਿਆਂ ਤੇ ਡਿਜ਼ਾਈਨ ਆਪਾਂ ਬਾਰ-ਬਾਰ ਰਿਪੀਟ ਕਰਨਾ। ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ ਉਲਟਾ। ਇੱਕ ਕੁੰਡਾ ਬਣ ਗਿਆ ਆਪਣਾ, ਥ੍ਰੈਡ ਸਿਲਾਈ ਤੇ ਲਪੇਟਿਆ, ਦੋ ਬਣ ਗਏ। ਇੱਕ ਵਾਰ ਫੇਰ ਦੋ ਕੁੰਡਿਆਂ ਦਾ ਇੱਕ ਬਣਾਇਆ ਉਲਟਾ, ਤਿੰਨ ਬਣ ਗਏ। ਫੇਰ ਜਿਹੜਾ ਪਹਿਲਾ ਕੁੰਡਾ ਇਹਨੂੰ ਦੁਬਾਰਾ ਫੇਰ ਬੁਣਾਈ ਕਰ ਲੈਣਾ ਇਸ ਤਰ੍ਹਾਂ ਉਲਟਾ, ਦੋ ਕੁੰਡਿਆਂ ਤੋਂ ਚਾਰ ਬਣ ਗਏ। ਫੇਰ ਅੱਗੇ ਉਸੇ ਤਰ੍ਹਾਂ ਦੋ ਕੁੰਡਿਆਂ ਦਾ ਬਣਾਵਾਂਗੇ ਆਪਾਂ ਇੱਕ ਕੁੰਡਾ ਉਲਟਾ ਇਸ ਤਰ੍ਹਾਂ, ਇਸ ਤਰ੍ਹਾਂ। ਫੇਰ ਥ੍ਰੈਡ ਸਿਲਾਈ ਤੇ ਲਪੇਟਾਂਗੇ, ਦੂਸਰਾ ਕੁੰਡਾ ਬਣ ਗਿਆ। ਫਿਰ ਦੋ ਦਾ ਇੱਕ ਕਰਾਂਗੇ, ਤਿੰਨ ਕੁੰਡੇ ਬਣ ਗਏ। ਫਿਰ ਚੌਥਾ ਕੁੰਡਾ ਬਣਾਵਾਂਗੇ, ਜਿਹੜਾ ਆਪਣਾ ਇਹ ਪਹਿਲਾ ਕੁੰਡਾ ਇਹਨੂੰ ਦੁਬਾਰਾ ਫੇਰ ਬੁਣਾਈ ਕਰਾਂਗੇ ਇਸ ਤਰ੍ਹਾਂ ਉਲਟਾ ਕੁੰਡਾ, ਦੋ ਦੇ ਚਾਰ ਬਣ ਗਏ। ਅੱਗੇ ਫੇਰ ਉਸੇ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਉਲਟਾ ਕੁੰਡਾ, ਥ੍ਰੈਡ ਸਿਲਾਈ ਤੇ ਲਪੇਟਾਂਗੇ, ਦੋ ਬਣ ਗਏ, ਦੋ ਦਾ ਇੱਕ ਕਰਾਂਗੇ, ਤਿੰਨ ਕੁੰਡੇ ਬਣ ਗਏ। ਪਹਿਲਾ ਕੁੰਡਾ ਦੁਬਾਰਾ ਫੇਰ ਬਣਾਵਾਂਗੇ ਉਲਟਾ ਇਸ ਤਰ੍ਹਾਂ, ਦੋ ਦੇ ਚਾਰ ਬਣ ਗਏ।
ਫਿਰ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਉਲਟਾ, ਥ੍ਰੈਡ ਸਿਲਾਈ ਤੇ ਲਪੇਟ ਕੇ ਫਿਰ ਉਲਟਾ ਕੁੰਡਾ ਬਣਾਵਾਂਗੇ, ਤਿੰਨ ਕੁੰਡੇ ਬਣ ਗਏ। ਫਿਰ ਪਹਿਲਾ ਕੁੰਡਾ ਦੁਬਾਰਾ ਫਿਰ ਇਸ ਤਰ੍ਹਾਂ ਉਲਟਾ ਬਣਾ ਲਾਂਗੇ, ਦੋ ਦੇ ਚਾਰ ਬਣ ਗਏ। ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਕੀਤਾ, ਥ੍ਰੈਡ ਨੂੰ ਸਿਲਾਈ ਤੇ ਲਪੇਟ ਕੇ ਅੱਗੇ ਕੀਤਾ, ਦੋ ਦਾ ਫਿਰ ਇੱਕ ਬਣਾਇਆ, ਤਿੰਨ ਕੁੰਡੇ ਬਣ ਗਏ। ਫਿਰ ਉਲਟਾ ਕੁੰਡਾ ਦੁਬਾਰਾ ਫੇਰ ਬਣਾਤਾ, ਚਾਰ ਬਣ ਗਏ। ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਬਣਾਤਾ ਉਲਟਾ ਕੁੰਡਾ, ਥ੍ਰੈਡ ਸਿਲਾਈ ਤੇ ਲਪੇਟਿਆ, ਦੋ ਦਾ ਇੱਕ ਕਰਤਾ, ਪਹਿਲਾ ਕੁੰਡਾ ਦੁਬਾਰਾ ਫੇਰ ਬਣਾ ਲਿਆ ਉਲਟਾ, ਦੋ ਦੇ ਚਾਰ ਬਣ ਗਏ। ਫਿਰ ਦੋ ਕੁੰਡਿਆਂ ਦਾ ਇੱਕ ਬਣਾਇਆ ਉਲਟਾ, ਥ੍ਰੈਡ ਸਿਲਾਈ ਤੇ ਲਪੇਟਿਆ, ਦੋ ਕੁੰਡਿਆਂ ਦਾ ਇੱਕ ਕੀਤਾ, ਪਹਿਲਾ ਕੁੰਡਾ ਦੁਬਾਰਾ ਫੇਰ ਬਣਾ ਲਿਆ ਉਲਟਾ, ਦੋ ਦੇ ਚਾਰ ਬਣ ਗਏ। ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਬਣਾਇਆ, ਥ੍ਰੈਡ ਸਿਲਾਈ ਤੇ ਲਪੇਟ ਕੇ ਅੱਗੇ ਕੀਤਾ, ਦੋ ਦਾ ਇੱਕ ਕੀਤਾ, ਤਿੰਨ ਕੁੰਡੇ ਬਣ ਗਏ। ਪਹਿਲਾ ਕੁੰਡਾ ਦੁਬਾਰਾ ਫੇਰ ਬਣਾ ਲਾਂਗੇ, ਚਾਰ ਬਣ ਗਏ। ਇਸੇ ਤਰ੍ਹਾਂ ਸਾਰੀ ਸਿਲਾਈ ਬਣਾਉਣੀ ਹੈ ਆਪਾਂ। ਇਹ ਦੋ ਕੁੰਡਿਆਂ ਤੋਂ ਆਪਣੇ ਚਾਰ ਕੁੰਡੇ ਬਣਦੇ ਜਾਂਦੇ ਆ। ਫਿਰ ਦੋ ਕੁੰਡਿਆਂ ਦਾ ਇੱਕ ਬਣਾਇਆ, ਉਸੇ ਤਰ੍ਹਾਂ ਥ੍ਰੈਡ ਸਿਲਾਈ ਤੇ ਲਪੇਟ ਕੇ ਅੱਗੇ ਕੀਤਾ, ਦੋ ਦਾ ਇੱਕ ਕੀਤਾ, ਪਹਿਲਾ ਕੁੰਡਾ ਫੇਰ ਦੁਬਾਰਾ ਬਣਾਵਾਂਗੇ ਉਲਟਾ, ਦੋ ਦੇ ਚਾਰ ਬਣ ਗਏ। ਫਿਰ ਦੋ ਦਾ ਇੱਕ ਬਣਾਇਆ, ਥ੍ਰੈਡ ਸਿਲਾਈ ਤੇ ਲਪੇਟ ਕੇ ਅੱਗੇ ਕੀਤਾ, ਦੋ ਦਾ ਇੱਕ ਬਣਾਇਆ, ਪਹਿਲਾ ਕੁੰਡਾ ਦੁਬਾਰਾ ਫੇਰ ਉਲਟਾ ਬਣਾ ਲਾਂਗੇ, ਦੋ ਦੇ ਚਾਰ ਕੁੰਡੇ ਬਣ ਗਏ। ਫਿਰ ਉਸੇ ਤਰ੍ਹਾਂ ਹੁਣ ਆਪਾਂ ਲਾਸਟ ਤੇ ਆ ਗਏ। ਲਾਸਟ ਤੇ ਆਪਾਂ ਉਸੇ ਤਰ੍ਹਾਂ ਹੀ ਬਣਾਉਣਾ, ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਉਲਟਾ ਕੁੰਡਾ, ਥ੍ਰੈਡ ਸਿਲਾਈ ਤੇ ਲਪੇਟ ਕੇ ਅੱਗੇ ਲਿਆਂਦਾ, ਦੋ ਦਾ ਇੱਕ ਕੀਤਾ, ਪਹਿਲਾ ਕੁੰਡਾ ਦੁਬਾਰਾ ਫੇਰ ਉਲਟਾ ਬਣਾ ਲਿਆ, ਕੰਨੀ ਵਾਲਾ ਕੁੰਡਾ ਉਲਟੀ ਸਿਲਾਈ ਉਲਟਾ ਬਣਾ ਲਾਂਗੇ। 6 ਸਲਾਈਆਂ ਕੰਪਲੀਟ ਕਰ ਲਈਆਂ ਆਪਾਂ ਡਿਜ਼ਾਈਨ ਦੀਆਂ। ਹੁਣ ਸੱਤਵੀਂ ਸਿਲਾਈ ਆ ਗਈ ਆਪਣੀ। ਸੱਤਵੀਂ ਸਿਲਾਈ ਕੰਨੀ ਵਾਲਾ ਕੁੰਡਾ ਉਤਾਰੋ ਚਾਹੇ ਬੁਣੋ। ਹੁਣ ਇਹ ਦੋ ਕੁੰਡਿਆਂ ਦੇ ਆਪਣੇ ਚਾਰ ਕੁੰਡੇ ਬਣਾਏ ਸੀ ਉਧਰ ਆਪਾਂ, ਤਾਂ ਹੁਣ ਆਪਾਂ ਥ੍ਰੈਡ ਅੱਗੇ ਕਰਨਾ। ਚਾਰਾਂ ਤੋਂ ਉਸੇ ਤਰ੍ਹਾਂ ਦੋ ਕੁੰਡੇ ਫੇਰ ਬਣਾਉਣੇ ਆਪਾਂ। ਪਹਿਲਾਂ ਚਾਰਾਂ ਵਿੱਚੋਂ ਇੱਕ ਕੁੰਡਾ ਆਪਾਂ ਉਲਟਾ ਬਣਾ ਲਾਂਗੇ, ਥ੍ਰੈਡ ਕਰਾਂਗੇ ਪਿੱਛੇ, ਤਿੰਨ ਕੁੰਡਿਆਂ ਦਾ ਆਪਾਂ ਇਹਨਾਂ ਦਾ ਇੱਕ ਬਣਾ ਦਿਆਂਗੇ ਇਸ ਤਰ੍ਹਾਂ, ਪਿਛਲੀ ਸਾਈਡ ਤੋਂ ਸਿੱਧਾ ਕੁੰਡਾ ਇਸ ਤਰ੍ਹਾਂ। ਦੋ ਕੁੰਡਿਆਂ ਦੇ ਦੋ ਬਣ ਗਏ ਉਸੇ ਤਰ੍ਹਾਂ। ਫੇਰ ਉਸੇ ਤਰ੍ਹਾਂ ਥ੍ਰੈਡ ਅੱਗੇ ਕਰਕੇ ਚਾਰਾਂ ਵਿੱਚੋਂ ਇੱਕ ਕੁੰਡਾ ਉਲਟਾ ਬਣਾ ਲਾਂਗੇ, ਥ੍ਰੈਡ ਕਰਾਂਗੇ ਪਿੱਛੇ, ਤਿੰਨ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਪਿਛਲੀ ਸਾਈਡ ਤੋਂ ਇਸ ਤਰ੍ਹਾਂ।
ਇਸ ਤਰ੍ਹਾਂ ਥ੍ਰੈਡ ਕਰਾਂਗੇ ਅੱਗੇ, ਚਾਰਾਂ ਵਿੱਚੋਂ ਇੱਕ ਕੁੰਡਾ ਉਲਟਾ ਬਣਾਇਆ, ਥ੍ਰੈਡ ਕੀਤਾ ਪਿੱਛੇ, ਤਿੰਨ ਕੁੰਡਿਆਂ ਦਾ ਇੱਕ ਬਣਾਇਆ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਚਾਰਾਂ ਵਿੱਚੋਂ ਇੱਕ ਕੁੰਡਾ ਉਲਟਾ ਆ ਗਿਆ, ਥ੍ਰੈਡ ਪਿੱਛੇ ਕੀਤਾ, ਤਿੰਨ ਕੁੰਡਿਆਂ ਦਾ ਇੱਕ ਬਣਾਤਾ, ਥ੍ਰੈਡ ਕੀਤਾ ਅੱਗੇ, ਚਾਰਾਂ ਵਿੱਚੋਂ ਇੱਕ ਕੁੰਡਾ ਉਲਟਾ ਆ ਗਿਆ, ਤਿੰਨ ਕੁੰਡਿਆਂ ਦਾ ਆਪਾਂ ਇੱਕ ਬਣਾਵਾਂਗੇ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਸੱਤਵੀਂ ਸਿਲਾਈ ਆਪਾਂ ਸਾਰੀ ਇਸੇ ਤਰ੍ਹਾਂ ਬਣਾ ਲੈਣੀ ਹੈ। ਫਿਰ ਉਸੇ ਤਰ੍ਹਾਂ ਚਾਰਾਂ ਵਿੱਚ ਇੱਕ ਕੁੰਡਾ ਉਲਟਾ ਆ ਗਿਆ, ਥ੍ਰੈਡ ਕਰਾਂਗੇ ਪਿੱਛੇ, ਤਿੰਨ ਕੁੰਡਿਆਂ ਦਾ ਇੱਕ ਬਣਾਤਾ, ਥ੍ਰੈਡ ਕੀਤਾ ਅੱਗੇ, ਚਾਰਾਂ ਵਿੱਚ ਇੱਕ ਕੁੰਡਾ ਉਲਟਾ ਆ ਗਿਆ, ਥ੍ਰੈਡ ਪਿੱਛੇ ਕਰਕੇ ਤਿੰਨ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਬਣਾਤਾ ਸਿੱਧਾ ਕੁੰਡਾ। ਇਸੇ ਤਰ੍ਹਾਂ ਸਾਰੀ ਸਿਲਾਈ ਆਪਾਂ ਕੰਪਲੀਟ ਕਰ ਲੈਣੀ ਹੈ। ਚਾਰਾਂ ਵਿੱਚੋਂ ਇੱਕ ਕੁੰਡਾ ਉਲਟਾ ਬਣਾ ਲਿਆ, ਤਿੰਨ ਦਾ ਇੱਕ ਕਰਤਾ ਪਿਛਲੀ ਸਾਈਡ ਤੋਂ ਸਿੱਧਾ। ਲਾਸਟ ਤੇ ਉਸੇ ਤਰ੍ਹਾਂ ਚਾਰਾਂ ਵਿੱਚੋਂ ਇੱਕ ਉਲਟਾ, ਤਿੰਨ ਦਾ ਇੱਕ। ਸਿੱਧੀ ਸਿਲਾਈ ਹੈ, ਕੰਨੀ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਸੱਤਵੀਂ ਸਿਲਾਈ ਕੰਪਲੀਟ ਹੋ ਗਈ ਇਸ ਤਰ੍ਹਾਂ। ਹੁਣ ਅੱਠਵੀਂ ਸਿਲਾਈ ਬਣਾਉਣੀ ਆ ਆਪਾਂ ਉਲਟ ਪਾਸੇ ਤੋਂ। ਅੱਠਵੀਂ ਸਿਲਾਈ ਸਾਰੀ ਆਪਾਂ ਉਲਟੀ ਬੁਣ ਕੇ ਇਸ ਤਰ੍ਹਾਂ ਕੰਪਲੀਟ ਕਰ ਲੈਣੀ ਹੈ। ਸਾਰੀ ਸਿਲਾਈ ਆਪਾਂ ਉਲਟੀ ਬਣਾ ਲਾਂਗੇ ਇਸ ਤਰ੍ਹਾਂ।
ਡਿਜ਼ਾਈਨ ਆਪਣਾ 8 ਸਲਾਈਆਂ ਦਾ ਕੰਪਲੀਟ ਹੋ ਗਿਆ। ਕੰਨੀ ਵਾਲਾ ਕੁੰਡਾ ਉਲਟੀ ਸਿਲਾਈ ਆ ਤਾਂ ਆਪਾਂ ਉਲਟਾ ਬਣਾ ਲਾਂਗੇ। ਤਾਂ ਇਸ ਤਰ੍ਹਾਂ ਹੁਣ ਜਦੋਂ ਆਪਾਂ ਡਿਜ਼ਾਈਨ ਨੂੰ ਦੁਬਾਰਾ ਸ਼ੁਰੂ ਕਰਨਾ, ਉਸੇ ਤਰ੍ਹਾਂ ਜਿੰਨੀਆਂ ਸਲਾਈਆਂ ਦਾ ਆਪਾਂ ਵਿੱਚ ਗੈਪ ਰੱਖਣਾ, ਉਨੀਆਂ ਸਲਾਈਆਂ ਬਣਾ ਲੈਣੀਆਂ। ਜਿਵੇਂ ਮੈਂ ਇੱਥੇ 4 ਸਲਾਈਆਂ ਦਾ ਰੱਖਿਆ, ਤਾਂ ਪਹਿਲਾਂ ਇੱਕ ਸਿਲਾਈ ਸਿੱਧੀ, ਉਲਟ ਪਾਸੇ ਤੋਂ ਉਲਟੀ, ਫਿਰ ਤੀਸਰੀ ਸਿੱਧੀ, ਚੌਥੀ ਉਲਟੀ, ਪੰਜਵੀਂ ਸਿੱਧੇ ਪਾਸੇ ਤੋਂ ਉਲਟੀ, ਛੇਵੀਂ ਤੇ ਡਿਜ਼ਾਈਨ ਬਣਦਾ, ਸੱਤਵੀਂ ਤੇ ਡਿਜ਼ਾਈਨ ਬਣਦਾ, ਅੱਠਵੀਂ ਸਿਲਾਈ ਉਲਟ ਪਾਸੇ ਤੋਂ ਉਲਟੀ ਆ ਜਾਂਦੀ, ਤਾਂ ਆਪਣਾ ਡਿਜ਼ਾਈਨ ਕੰਪਲੀਟ ਹੋ ਜਾਂਦਾ ਹੈ। ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣਿਆ। ਤੁਹਾਨੂੰ ਜਿਹੜਾ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਜਿਹੜੀ ਉਹ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।